ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਭਾਰਤੀ ਕਮਿਊਨਿਸਟ ਪਾਰਟੀ ਜਾਂ ਕਹਿ ਲਈਏ ਕਿ ਸੀਪੀਆਈ ਵੱਲੋਂ ਜਿਹੜਾ ਚੰਡੀਗੜ੍ਹ ਦੇ ਵਿੱਚ ਮਹਾਂ ਸੰਮੇਲਨ ਕਰਵਾਇਆ ਗਿਆ, ਉਹਦੇ ਵਿੱਚੋਂ ਇੱਕ ਪੰਜਾਬ ਦੇ ਦਰਦ ਦੀ ਚੀਸ ਉੱਠੀ ਹੈ। ਕਹਿਣ ਦਾ ਭਾਵ ਕਿ ਖੱਬੇ ਪੱਖੀ ਮਹਾਜ ਵੱਲੋਂ ਇੱਕ ਅਹਿਮ ਮਤਾ ਪਾਇਆ ਗਿਆ, ਜਿਹੜਾ ਪ੍ਰਵਾਨ ਹੋਇਆ ਹੈ ਕਿ ਚੰਡੀਗੜ੍ਹ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ ਹੈ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਸਰਕਾਰੀ ਭਾਸ਼ਾ, ਉਹ ਪੰਜਾਬੀ ਹੋਣੀ ਬਹੁਤ ਜ਼ਰੂਰੀ ਹੈ। ਖੈਰ, ਕਹਿ ਸਕਦੇ ਹਾਂ ਕਿ ਪੰਜਾਬ ਦਾ ਇੱਕ ਦਰਦ ਖੱਬੇ ਪੱਖੀ ਮਹਾਜ ਨੇ ਜਿਹੜਾ ਇਹ ਸਾਂਝਾ ਕੀਤਾ ਹੈ। ਅਸਲ ਦੇ ਵਿੱਚ ਪੰਜਾਬ ਨੇ ਜਦੋਂ ਪਾਣੀਆਂ ਉੱਤੇ ਮੋਰਚਾ ਲਾਇਆ, ਕਪੂਰੀ ਮੋਰਚਾ, ਤਾਂ ਖੱਬੇ ਪੱਖੀਆਂ ਦੇ ਨਾਲ ਹੀ ਸੀ। ਸ਼੍ਰੋਮਣੀ ਅਕਾਲੀ ਦਲ ਤੇ ਖੱਬੇ ਪੱਖੀ ਮਹਾਜ ਨੇ ਆਰੰਭਤਾ ਕੀਤੀ, ਮੋਰਚੇ ਦੀ ਇੱਕ ਲਹਿਰ ਬਣਾਈ। ਭਾਵੇਂ ਕਿ ਉਸ ਤੋਂ ਬਾਅਦ ਖੱਬੇ ਪੱਖੀ ਮਹਾਜ ਜਿਹੜਾ ਹੈ ਉਹ ਲਾਂਭੇ ਹੋ ਗਿਆ ਤੇ ਅਕਾਲੀ ਦਲ ਨੇ ਬਾਅਦ ਦੇ ਵਿੱਚ ਫਿਰ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦੇ ਨਾਂ ਹੇਠ ਧਰਮ ਯੁੱਧ ਮੋਰਚਾ ਉਹ ਆਰੰਭਿਆ। ਖੈਰ, ਖੱਬੇ ਪੱਖੀ ਮਹਾਜ ਦੀ ਗੱਲ ਕਰ ਲਈਏ, ਬਹੁਤ ਸਾਰੇ ਆਗੂ ਜਿਹੜੇ ਪਿਛਲੇ ਸਮੇਂ ਖੱਬੇ ਪੱਖੀ ਮਹਾਜ ਦੇ ਵਿੱਚ ਰਹੇ, ਖੱਬੇ ਪੱਖੀ ਪਾਰਟੀਆਂ ਦੇ ਵਿੱਚ ਉਹਨਾਂ ਦਾ ਵਿਚਰਨ ਰਿਹਾ ਤੇ ਬਾਅਦ ਦੇ ਵਿੱਚ ਉਹ ਜਿਹੜੀਆਂ ਵੱਡੀਆਂ ਪਾਰਟੀਆਂ ਪੰਜਾਬ ਮੁਤੱਲਕ ਜਾਂ ਪੰਜਾਬ ਦੀਆਂ ਖੇਤਰੀ ਪਾਰਟੀਆਂ, ਉਹਨਾਂ ਦੇ ਵਿੱਚ ਉਹ ਕੰਮ ਕੀਤਾ। ਅੱਜ ਵੀ ਉਹ ਉਹਨਾਂ ਦੇ ਵੱਡੇ ਨਾਂ ਨੇ। ਖੈਰ, ਸੀਪੀਆਈ ਦੇ ਵੱਡੇ ਆਗੂ ਵੀ ਇਸ ਵੇਲੇ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਵਿਚਰ ਰਹੇ ਨੇ। ਖੈਰ, ਜਿਹੜਾ ਹੁਣ ਉਹਨਾਂ ਨੇ ਪੰਜਾਬ ਦਾ ਜਿਹੜਾ ਦਰਦ ਆਪਣੇ ਸੀਨੇ ਦੇ ਵਿੱਚ ਜਿਹੜਾ ਸਮੋਇਆ ਹੋਇਆ ਸੀ, ਉਹ ਜ਼ਾਹਰ ਕੀਤਾ ਹੈ ਕਿ ਚੰਡੀਗੜ੍ਹ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ ਹੈ। ਖੈਰ, ਇਸ ਮਾਮਲੇ ਉੱਤੇ ਕਹਿ ਸਕਦੇ ਹਾਂ ਕਿ ਭਾਰਤੀ ਕਮਿਊਨਿਸਟ ਪਾਰਟੀ ਜਾਂ ਸੀਪੀਆਈ ਵੱਲੋਂ ਜਿਹੜਾ ਮਹਾਸੰਮੇਲਨ ਚੰਡੀਗੜ੍ਹ ਹੁੰਦਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੋਇਆ, ਸੋ ਉਸ ਮਾਮਲੇ ਸੰਬੰਧੀ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਨਾਲ ਜਿਹੜੀ ਗੱਲਬਾਤ ਹੋਈ ਹੈ, ਉਸ ਗੱਲਬਾਤ ਦੇ ਅੰਸ਼ ਇਸ ਪ੍ਰਕਾਰ ਨੇ।
ਭਿੰਡਰ ਸਾਹਿਬ, ਦੇਖੋ, ਬਦਲਦੀਆਂ ਪਰਿਸਥਿਤੀਆਂ ਦੇ ਨਾਲ ਸਾਰੇ ਜਿਵੇਂ ਪਾਰਟੀਆਂ ਦੇ ਸੁਭਾਅ ਬਦਲ ਜਾਂਦੇ ਨੇ, ਸਾਰਾ ਕੁਝ ਬਦਲ ਜਾਂਦਾ ਹੈ। ਉਹ ਅੱਜ ਸੀਪੀਆਈ ਦੇ ਮਹਾਸੰਮੇਲਨ ਦੇ ਵਿੱਚ ਜੋ ਉਹਨਾਂ ਨੇ ਮਤਾ ਪਾਇਆ ਪੰਜਾਬ, ਪੰਜਾਬੀਅਤ ਅਤੇ ਚੰਡੀਗੜ੍ਹ ਬਾਰੇ, ਚੰਡੀਗੜ੍ਹ ਬਾਰੇ ਉਹਨਾਂ ਨੇ ਸਪਸ਼ਟ ਤੌਰ ਤੇ ਲਿਖਿਆ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਚੰਡੀਗੜ੍ਹ ਬਣਾਇਆ ਗਿਆ ਸੀ, ਇਸ ਲਈ ਚੰਡੀਗੜ੍ਹ ਫੌਰੀ ਤੌਰ ਤੇ ਪੰਜਾਬ ਨੂੰ ਦੇਣਾ ਬਣਦਾ ਹੈ। ਤੇ ਨਾਲ ਹੀ ਉਹਨਾਂ ਨੇ ਪੰਜਾਬੀ ਭਾਸ਼ਾ ਬਾਰੇ ਮਤਾ ਪਾਸ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀ ਚੰਡੀਗੜ੍ਹ ਹੈ, ਜਿਹੜੀ ਕੇਂਦਰ ਸ਼ਾਸਤ ਪ੍ਰਦੇਸ਼ ਹੈ ਹੁਣ, ਇਸ ਦੇ ਵਿੱਚ ਪੰਜਾਬੀ ਨੂੰ ਸਰਕਾਰੀ ਦਰਜਾ ਦੇਣਾ ਜ਼ਰੂਰੀ ਬਣਦਾ ਹੈ। ਇਹ ਮੰਗ ਉਹਨਾਂ ਨੇ ਬੜੇ ਜ਼ੋਰ ਨਾਲ ਉਠਾਈ ਹੈ। ਪਰ ਇੱਕ ਦੇਖੋ ਵਕਤ ਦੀ ਵਿਡੰਬਨਾ, ਜਿਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਵੱਲੋਂ ਮੋਰਚੇ ਲਾਏ ਜਾਂਦੇ ਸਨ ਜਾਂ ਮੰਗ ਉਠਾਈ ਜਾਂਦੀ ਸੀ, ਪੰਜਾਬ ਬਾਰੇ, ਚੰਡੀਗੜ੍ਹ ਬਾਰੇ ਤੇ ਪੰਜਾਬੀ ਭਾਸ਼ਾ ਬਾਰੇ, ਤੇ ਉਸ ਵੇਲੇ ਖੱਬੀਆਂ ਧਿਰਾਂ ਉਲਟ ਪੈਂਤੜਾ ਲੈ ਜਾਂਦੀਆਂ ਸਨ ਤੇ ਉਸ ਵੇਲੇ ਉਹ ਕੇਂਦਰੀ ਸੱਤਾ ਦੇ ਪੱਖ ਦੇ ਵਿੱਚ ਬਹਾਨੇ ਬਣਾ ਕੇ ਜਾਂ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਮੋਰਚੇ ਹੋਏ ਨੇ ਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਸਪਸ਼ਟ ਸਟੈਂਡ ਨਹੀਂ ਸੀ ਲਿਆ ਜਾਂਦਾ ਜਿਸ ਤਰ੍ਹਾਂ ਕਿ ਅੱਜ CPI ਨੇ ਲਿਆ। ਪਰ ਚਲੋ ਇਹ ਵੀ ਸ਼ੁਭ ਸ਼ਗਨ ਹੈ ਕਿ ਇਸ ਤਰ੍ਹਾਂ ਦਾ ਪੰਜਾਬੀਅਤ ਬਾਰੇ, ਪੰਜਾਬ ਬਾਰੇ, ਚੰਡੀਗੜ੍ਹ ਬਾਰੇ ਉਹਨਾਂ ਨੇ ਆਪਣਾ ਪੈਂਤੜਾ ਲਿਆ। ਨਿਰਸੰਦੇਹ ਇਹਦੇ ਵਿੱਚ ਇਹ ਵੀ ਹੋ ਸਕਦਾ ਕਿਉਂਕਿ ਪਾਰਟੀਆਂ ਦੀ ਜਿਹੜੀ ਕਿ ਕਿਸੇ ਵੇਲੇ ਏਡੀ ਵੱਡੀ ਪਾਰਟੀ ਸੀ, CPI ਦਾ ਬੜਾ ਵੱਡਾ ਦਬਦਬਾ ਸੀ, ਬੜਾ ਵੱਡਾ ਜ਼ੋਰ ਸੀ ਹਿੰਦੁਸਤਾਨ ਭਰ ਦੇ ਵਿੱਚ, ਉਹ ਆਪਣੀ ਖੁੱਸੀ ਹੋਈ ਜ਼ਮੀਨ ਬਹਾਲ ਕਰਨ ਦੇ ਲਈ ਇਸ ਤਰ੍ਹਾਂ ਦੇ ਜ਼ਮੀਨੀ ਪੱਧਰ ਦੇ ਉੱਪਰ ਜਿਹੜੇ ਕਿ ਫੈਸਲੇ ਨੇ, ਜਿਹੜੇ ਕਿ ਲੋਕਾਂ ਪ੍ਰਤੀ ਸਹੀ ਨੇ ਤੇ ਲੋਕਾਂ ਦੇ ਹੱਕ ਦੇ ਵਿੱਚ ਨੇ, ਇਸ ਪੱਖ ਤੋਂ ਉਹਨਾਂ ਨੇ ਆਪਣਾ ਪੈਂਤੜਾ ਲਿਆ ਤੇ ਇਸ ਤਰ੍ਹਾਂ ਆਪਣੀ ਸੋਚ ਦੇ ਵਿੱਚ ਤਬਦੀਲੀ ਕੀਤੀ ਹੈ। ਇਸ ਦਾ ਸਵਾਗਤ ਵੀ ਕੀਤਾ ਜਾਣਾ ਚਾਹੀਦਾ ਹੈ ਪੰਜਾਬ ਬਾਰੇ ਤੇ ਚੰਡੀਗੜ੍ਹ ਬਾਰੇ ਜੋ ਉਹਨਾਂ ਨੇ ਫੈਸਲਾ ਲਿਆ। ਜੀ।
ਖੈਰ ਡਾਕਟਰ ਸਾਹਿਬ, ਤੁਸੀਂ ਗੱਲ ਜਿਵੇਂ ਕੀਤੀ ਹੈ ਕਿ CPI ਜਾਂ ਖੱਬੇ ਪੱਖੀ ਮਹਾਜ ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ, ਉਦੋਂ ਜਿਵੇਂ ਇੱਕ ਗਾਣਾ ਹੈ ਬੋਲ ਸੀ ਵੇ ਜ਼ਾਲਮਾ, ਜਾਂ ਕਹਿ ਸਕਦੇ ਹਾਂ ਕਿ ਜਦੋਂ ਰੰਗ ਸੀ ਸਰ੍ਹੋਂ ਦੇ ਫੁੱਲ ਵਰਗਾ। ਕਹਿਣ ਦਾ ਭਾਵ ਕਿ ਜਦੋਂ ਦੇਸ਼ ਦੀ ਹਕੂਮਤ ਦੇ ਵਿੱਚ ਖੱਬੇ ਪੱਖੀਆਂ ਦਾ ਇੱਕ ਵੱਡਾ ਹੱਥ ਪੈਂਦਾ ਸੀ, ਉਸ ਵੇਲੇ ਚੰਡੀਗੜ੍ਹ ਦੇ ਮਾਮਲੇ ਦੇ ਵਿੱਚ ਜਾਂ ਓਵਰਆਲ ਪੰਜਾਬੀਅਤ ਦੇ ਮਾਮਲੇ ਦੇ ਵਿੱਚ ਇਸ ਧਿਰ ਨੇ ਘੇਸਲ ਵੱਟੀ ਰੱਖੀ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਹਾਂ ਭਿੰਡਰ ਸਾਹਿਬ, ਉਦੋਂ ਦੇਖੋ ਆਪਣੀ ਸਿਆਸਤ ਕਰਦੇ ਸੀਗੇ, ਗੋਟ ਰਾਜਨੀਤੀ ਤੋਂ ਬੇਸ਼ੱਕ ਆਪਾਂ ਕਹਿ ਸਕਦੇ ਹਾਂ ਵੀ ਖੱਬੇ ਪੱਖੀਆਂ ਦਾ ਇੱਕ ਅਸੂਲ ਪ੍ਰਸਤ ਪਾਰਟੀਆਂ ਨੇ ਵੀ ਇਸ ਤਰ੍ਹਾਂ ਸੀ, ਪਰੰਤੂ ਉਦੋਂ ਪੰਜਾਬ ਪ੍ਰਤੀ ਇਸ ਤਰ੍ਹਾਂ ਦਾ ਪੈਂਤੜਾ ਨਹੀਂ ਸੀ ਲੈਂਦੇ।
ਜੀ।
ਜੇਕਰ ਅਕਾਲੀ ਮੋਰਚਾ ਲਾਉਂਦੇ ਸਨ ਜਾਂ ਪੰਜਾਬ ਦੀ ਜਾਂ ਚੰਡੀਗੜ੍ਹ ਦੀ ਜਾਂ ਭਾਸ਼ਾ ਦੀ ਗੱਲ ਕਰਦੇ ਸਨ ਤਾਂ ਉਸ ਸੰਬੰਧ ਦੇ ਵਿੱਚ ਜਾਂ ਤਾਂ ਖੱਬੇ ਪੱਖੀ ਘੇਸਲ ਵੱਟ ਲੈਂਦੇ ਸਨ, ਜਾਂ ਜੇ ਮੌਕਾ ਦੇਖਦਾ ਸੀਗਾ ਇਸ ਨੂੰ ਫਿਰਕੂ ਰੰਗਤ ਦਿੰਦੇ ਸੀ, ਜਿਸ ਤਰ੍ਹਾਂ ਕਿ ਦੁਨੀਆ ਕੇਂਦਰ ਦੀ ਜਿਹੜੀ ਸੱਤਾ ਸੀਗੀ ਧਿਰ ਇਸ ਨੂੰ ਦੂਸਰੇ ਪਾਸੇ ਨੂੰ ਕਨਵਰਟ ਕਰਦੀ ਸੀ, ਤਾਂ ਉਹਨਾਂ ਦੇ ਨਾਲ ਖੱਬੇ ਪੱਖੀਆਂ ਨੇ ਸਹਿਮਤੀ ਪ੍ਰਗਟ ਕੀਤੀ ਸੀ, ਨਾ ਕਿ ਪੰਜਾਬ ਦੇ ਨਾਲ ਕਰਦੇ ਸੀ। ਇਸ ਕਰਕੇ ਪੰਜਾਬ ਨੂੰ ਬੜਾ ਦੁੱਖ ਵੀ ਭੋਗਣਾ ਪਿਆ। ਹਾਲਾਂਕਿ ਉਸ ਵੇਲੇ CPI, CPM ਦਾ ਇਹਨਾਂ ਦਾ ਕੇਂਦਰ ਦੇ ਵਿੱਚ ਬੜਾ ਵੱਡਾ ਪ੍ਰਭਾਵ ਸੀ, ਬੜੀ ਵੱਡੀ ਸ਼ਕਤੀ ਸੀ ਤੇ ਉਸ ਵੇਲੇ ਪੰਜਾਬ ਦੇ ਮਸਲਿਆਂ ਨੂੰ ਹੱਲ ਵੀ ਕਰਾ ਸਕਦੇ ਸਨ ਜੇਕਰ ਇਸ ਤਰ੍ਹਾਂ ਦੀ ਅਗਵਾਈ ਉਸ ਵੇਲੇ ਕਰਦੇ। ਪਰੰਤੂ ਕਿਉਂਕਿ ਇਹ ਵੀ ਹੁੰਦਾ ਪਾਰਟੀਆਂ ਨੂੰ ਵੀ ਸਮਝ ਆਉਂਦੀ ਹੈ ਕਿ ਵੀ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਪੈਰਾਂ ਥੱਲੋਂ ਸਮੁੱਚੀ ਜ਼ਮੀਨ ਖਿਸਕ ਚੁੱਕੀ ਹੈ ਤੇ ਹੁਣ ਉਹਨਾਂ ਨੂੰ ਲੱਗਦਾ ਵੀ ਆਪਣੀ ਅਤੀਤ ਨੂੰ ਆਪਾਂ ਕਿਵੇਂ ਪ੍ਰਾਪਤ ਕਰ ਸਕਦੇ ਹਾਂ, ਉਸ ਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਹੁਣ ਸਮਝ ਆਈ ਹੈ, ਆਪਣੀ ਸੋਚ ਬਦਲੀ ਹੈ, ਆਪਣੀ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਤਬਦੀਲੀ ਲਿਆਂਦੀ ਹੈ, ਰਾਜਨੀਤਿਕ ਜਿਹੜਾ ਪੈਂਤੜ ਹੈ ਉਸ ਨੂੰ ਬਦਲਣ ਦੇ ਲਈ ਇਹਨਾਂ ਨੇ ਇੱਕ ਆਪਣੇ ਆਪ ਦੇ ਵਿੱਚ ਮਾਮਲਾ ਜਿਹੜਾ ਇਸ ਪੱਧਰ ਦੇ ਉੱਪਰ ਉਠਾਇਆ ਤੇ ਲੋਕਾਂ ਦੇ ਨਾਲ ਜੁੜਨ ਦਾ ਜਾਂ ਲੋਕਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਲਈ ਇਹਨਾਂ ਨੂੰ ਹੁਣ ਇਹ ਸਮਝ ਆ ਗਈ ਲੱਗਦੀ ਹੈ ਤੇ ਉਹ ਆਪਣੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਜੋ ਗਲਤੀਆਂ ਨੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕਹਿ ਸਕਦੇ ਹਾਂ। ਜੀ।
ਹਾਂ, ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਇਸ ਮਹਾਂ ਸੰਮੇਲਨ ਦੇ ਵਿੱਚ ਸੀਨੀਅਰ ਕਮਿਊਨਿਸਟ ਆਗੂ ਹਰਦੇਵ ਸਿੰਘ ਅਰਸ਼ੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਸੰਬੰਧੀ ਸ਼ਰਧਾਂਜਲੀ ਮਤਾ ਵੀ ਪੇਸ਼ ਕੀਤਾ ਗਿਆ। ਉਹਨਾਂ ਨੇ ਗੁਰੂ ਜੀ ਨੂੰ ਸ਼ਹਾਦਤ ਜਿਹੜੀ ਹੈ ਉਹਨੂੰ ਅਦੁੱਤੀ ਦੱਸਦਿਆਂ ਗੁਰੂ ਸਾਹਿਬ ਸਾਨੂੰ ਕਿਹਾ ਕਿ ਸਾਰੀ ਮਨੁੱਖਤਾ ਨੂੰ ਤਾਨਾਸ਼ਾਹੀ ਵਿਰੁੱਧ ਲੜਨਾ ਸਿਖਾਇਆ। ਕਹਿਣ ਦਾ ਭਾਵ ਕਿ ਧਰਮ ਨਾਲ ਜੁੜੀ ਰਾਜਨੀਤੀ ਪ੍ਰਤੀ ਜਿਹੜਾ ਹੈ ਖੱਬੇ ਪੱਖੀਆਂ ਦਾ ਅਲਾਰ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਵਕਤ ਦੇ ਨਾਲ ਬਦਲ ਜਾਂਦਾ। ਹੁਣ ਜਿਸ ਤਰ੍ਹਾਂ ਕਿ ਕੇਂਦਰ ਦੇ ਵਿੱਚ ਪਰਿਸਥਿਤੀਆਂ ਬਦਲੀਆਂ ਹੋਈਆਂ ਨੇ, ਕਿਸੇ ਵੇਲੇ ਕਾਂਗਰਸ ਪਾਰਟੀ ਹੁੰਦੀ ਸੀ ਜੋ ਆਪਣੇ ਆਪ ਨੂੰ ਸੈਕੂਲਰ ਕਹਾਉਂਦੀ ਸੀ, ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਬਦਲਦੀਆਂ ਪਰਿਸਥਿਤੀਆਂ ਦੇ ਵਿੱਚ ਸੀਪੀਆਈ, ਸੀਪੀਐਮ ਜਿਹੜੇ ਖੱਬੇ ਪੱਖੀ ਮਹਾਜ ਨੇ, ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ। ਇਹਨਾਂ ਦੀ ਰਾਜਨੀਤੀ ਇਹਦੇ ਵਿੱਚ ਮਤਲਬ ਇਹਨਾਂ ਨੂੰ ਆਪਣੇ ਆਪ ਲੱਗ ਰਿਹਾ ਵੀ ਅਸੀਂ ਕਿੱਥੇ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਆਪਾਂ ਸੁਧਾਰੀਏ, ਵੀ ਅਸੀਂ ਐਵੇਂ ਹੀ ਮਤਲਬ ਜਿਹੜੇ ਕਿ ਪੰਜਾਬ ਪ੍ਰਤੀ ਆਵਾਜ਼ ਉਠਾਉਂਦੇ ਸਨ ਉਹਨੂੰ ਅਸੀਂ ਫਿਰਕੂ ਰੰਗਤ ਦੇਖ ਕੇ ਜਾਂ ਫਿਰਕੂਪਣਾ ਕਹਿ ਕੇ ਉਹਦੇ ਤੋਂ ਦੂਸਰੇ ਪਾਸੇ ਪੈਂਤੜਾ ਲੈਂਦੇ ਸਨ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਹੁਣ ਆਪਣਾ ਜਿਹੜੀ ਹੈਗੀ ਹੈ ਸਹੀ ਮੁਲਾਂਕਣ ਕੀਤਾ ਤੇ ਉਹਦੇ ਤੋਂ ਸਮਝ ਲੱਗਦੀ ਹੈ ਵੀ ਸਾਨੂੰ ਪੰਜਾਬ ਦੇ ਪ੍ਰਤੀ, ਪੰਜਾਬੀਆਂ ਪ੍ਰਤੀ, ਪੰਜਾਬੀਅਤ ਪ੍ਰਤੀ ਜਿਹੜਾ ਸਹੀ ਪੈਂਤੜਾ ਲੈਣਾ ਚਾਹੀਦਾ ਸੀ ਉਹ ਪਹਿਲਾਂ ਨਹੀਂ ਲਿਆ ਗਿਆ, ਤੇ ਹੁਣ ਸਾਨੂੰ ਆਪਣੀਆਂ ਜੋ ਗਲਤੀਆਂ ਸੀ, ਜੋ ਸਾਡੇ ਤੋਂ ਭੁੱਲਾਂ ਹੋਈਆਂ ਨੇ, ਉਹਨਾਂ ਨੂੰ ਸੁਧਾਰ ਕੇ ਤਾਂ ਹੀ ਲੋਕਾਂ ਦੇ ਵਿੱਚ ਜਾਣ ਦੇ ਅਸੀਂ ਮਤਲਬ ਕਾਮਯਾਬ ਹੋ ਸਕਾਂਗੇ। ਇਸ ਸੰਬੰਧ ਦੇ ਵਿੱਚ, ਇਸ ਪਰਸਪੈਕਟਿਵ ਦੇ ਵਿੱਚ, ਇਸ ਪੱਖ ਦੇ ਵਿੱਚ ਦੇਖਣ ਦੀ ਜ਼ਰੂਰਤ ਹੈ ਜਿਹੜਾ ਕਿ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਤਬਦੀਲੀ ਆਈ ਹੈ, ਲਾਈਨ ਦੇ ਵਿੱਚ ਤਬਦੀਲੀ ਆਈ।
ਬਿਲਕੁਲ, ਕਹਿਣ ਦਾ ਭਾਵ ਕਿ ਇੱਕ ਸਿਆਸੀ ਲਿਹਾਜ਼ ਦੀ ਬਹੁਤ ਵੱਡੀ ਤਬਦੀਲੀ ਹੈ। ਖੈਰ, ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਇਸ ਜਿਹੜਾ ਮਤਾ ਪਾਇਆ ਚੰਡੀਗੜ੍ਹ ਦਾ, ਪੰਜਾਬੀ ਦਾ, ਉਹਦਾ ਜ਼ੋਰਦਾਰ ਉਹਨਾਂ ਨੇ ਇਹਦਾ ਸਮਰਥਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਚੰਗੀ ਗੱਲ ਹੈ ਕਿ ਖੱਬੇ ਪੱਖੀਆਂ ਦੇ ਵਿੱਚ ਪੰਜਾਬ ਪ੍ਰਤੀ, ਚੰਡੀਗੜ੍ਹ ਪ੍ਰਤੀ, ਪੰਜਾਬੀ ਪ੍ਰਤੀ ਜਿਹੜਾ ਸਨੇਹ ਜਾਗਿਆ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ, ਲੰਬੇ ਸਮੇਂ ਦੇ ਵਿੱਚ ਜੋ ਇਸ ਤਰ੍ਹਾਂ ਦੀਆਂ ਤਬਦੀਲੀਆਂ, ਜਿਸ ਤਰ੍ਹਾਂ ਦਾ ਵਾਤਾਵਰਨ ਬਦਲ ਰਿਹਾ ਹੈਗਾ, ਜਿਸ ਤਰ੍ਹਾਂ ਦਾ ਪੰਜਾਬ ਦਾ ਡੈਮੋਗ੍ਰਾਫੀ ਬਦਲ ਰਹੀ ਹੈ, ਜਾਂ ਹੁਣ ਜੇ ਦੇਖਿਆ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਦਾ ਭਾਸ਼ਾ ਦੇ ਨਾਲ ਦੁਰਗਤੀ ਹੋ ਰਹੀ ਹੈ, ਪੰਜਾਬੀ ਭਾਸ਼ਾ ਨੂੰ ਪਾਸੇ ਧੱਕਿਆ ਜਾ ਰਿਹਾ, ਇਸ ਸੰਬੰਧ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਸਵਾਗਤ ਕਰਨਾ ਵੈਸੇ ਸ਼ਲਾਘਾਯੋਗ ਹੈ, ਪਰੰਤੂ ਇੱਕ ਇਹ ਵੀ ਵਕਤ ਦੀ ਵਿਡੰਬਨਾ ਹੈ ਕਿ ਕਿਸੇ ਵੇਲੇ ਅਕਾਲੀ ਦਲ ਇਸ ਸੰਬੰਧ ਦੇ ਵਿੱਚ ਅਗਵਾਈ ਕਰਦਾ ਹੁੰਦਾ ਸੀ ਸਾਰੇ ਕੰਮ ਦੇ ਲਈ, ਪੰਜਾਬ ਪ੍ਰਤੀ, ਪੰਜਾਬ ਦੇ ਮਸਲਿਆਂ ਪ੍ਰਤੀ, ਪੰਜਾਬੀਅਤ ਪ੍ਰਤੀ, ਪਰੰਤੂ ਉਸ ਨੂੰ ਹੁਣ ਜਿਹੜੀਆਂ ਖੱਬੀਆਂ ਧਿਰਾਂ ਉਸ ਮਸਲੇ ਦੇ ਵਿੱਚ ਉਹੀ ਪੈਂਤੜਿਆਂ ਨੂੰ ਲੈ ਰਹੀਆਂ ਨੇ। ਇਹ ਵੀ ਇੱਕ ਵਕਤ ਦੀ ਜਿਹੜੀਆਂ ਬਦਲਦੀਆਂ ਹਾਲਤਾਂ ਨੇ, ਇਹ ਇਸ ਸੰਬੰਧ ਦੇ ਵਿੱਚ ਇਹ ਵੀ ਦੇਖਣ ਯੋਗ ਨੇ ਤੇ ਇਹ ਵੀ ਧਿਆਨ ਖਿੱਚਦੀਆਂ ਨੇ ਜੀ।
ਬਿਲਕੁਲ ਡਾਕਟਰ ਸਾਹਿਬ, ਇਸ ਸਾਰੀ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
ਉਧਰ ਪੰਜਾਬ ਨੂੰ ਭਾਵੇਂ ਹੜ੍ਹਾਂ ਦੀ ਵੱਡੇ ਪੱਧਰ ਉੱਤੇ ਮਾਰ ਪਈ ਹੈ, ਬਹੁਤ ਸਾਰਾ ਇਲਾਕਾ ਜਿਹੜਾ ਹੜ੍ਹਾਂ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ, ਇੱਥੋਂ ਤੱਕ ਕਿ ਸਤਲੁਜ ਦਰਿਆ ਲੁਧਿਆਣੇ ਦੇ ਨੇੜਿਓਂ ਕਈ ਸਾਰੇ ਇਲਾਕਿਆਂ ਨੂੰ, ਬਹੁਤ ਸਾਰੇ ਰਕਬੇ ਨੂੰ ਦਿਨ ਬ ਦਿਨ ਜਿਹੜਾ ਉਹ ਦਰਿਆ ਬੁਰਦ ਕਰ ਰਿਹਾ, ਯਾਨੀ ਕਿ ਦਰਿਆ ਦੇ ਵਿੱਚ ਉਹ ਮਿੱਟੀ ਖੋਰ ਰਿਹਾ ਹੈ। ਕਈਆਂ ਦੀ ਜ਼ਮੀਨ ਦਾ, ਕਿਸਾਨਾਂ ਦੀ ਜ਼ਮੀਨ ਦਾ ਨਾਮੋ ਨਿਸ਼ਾਨ ਵੀ ਖਤਮ ਹੋ ਰਿਹਾ। ਤੇ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਇਸ ਮਾਮਲੇ ਦੇ ਵਿੱਚ ਬੜੀ ਪਹਿਲਕਦਮੀ ਕੀਤੀ ਹੈ। ਫੌਜ ਨੂੰ ਸੱਦਣ ਦੀ ਜਿਹੜੀ ਇੱਕ ਤਰ੍ਹਾਂ ਉਹਨਾਂ ਨੇ ਗੁਜ਼ਾਰਿਸ਼, ਗੁਹਾਰ ਲਗਾਈ ਹੈ, ਬੜੀ ਚਰਚਾ ਹੈ। ਖੈਰ, ਦੂਜੇ ਬੰਨੇ ਸਮਾਜ ਸੇਵੀ ਵੀ ਵੱਡੇ ਪੱਧਰ ਉੱਤੇ ਪੰਜਾਬ ਦੇ ਵਿੱਚ ਉੱਠੇ ਹੈ। ਪਿਛਲੇ ਸਮੇਂ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਨਕਦੀ ਵੰਡਣ ਦਾ ਮਾਮਲਾ ਵੱਡੇ ਪੱਧਰ ਉੱਤੇ ਉਪਜਿਆ ਤੇ ਉਸ ਤੋਂ ਮਗਰੋਂ ਹੁਣ ਜਿਹੜਾ ਪੰਜਾਬ ਦਾ ਵੱਡਾ ਦਾਨੀ ਪਰਿਵਾਰ ਹੈ, ਸਿਆਸਤ ਤੋਂ ਉੱਪਰ ਹੋ ਕੇ ਸਮਾਜ ਸੇਵੀ ਰੱਖੜਾ ਪਰਿਵਾਰ ਜਾਂ ਕਹਿ ਲਈਏ ਕਿ ਧਾਲੀਵਾਲ ਪਰਿਵਾਰ, ਸਰਜੀਤ ਸਿੰਘ ਰੱਖੜਾ, ਜਿਹੜੇ ਕਿ ਸਾਬਕਾ ਮੰਤਰੀ ਨੇ, ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਉਹਦੇ ਮੋਢੀਆਂ ਦੇ ਵਿੱਚੋਂ ਇੱਕ ਨੇ। ਉਹਨਾਂ ਵੱਲੋਂ ਅੱਜ ਇੱਕ ਅਹਿਮ ਬੈਠਕ ਬੁਲਾਈ ਗਈ ਸੀ ਆਪਣੇ ਸਾਥੀਆਂ ਦੀ, ਜਿਹਦੇ ਵਿੱਚ ਕਹਿ ਸਕਦੇ ਹਾਂ ਕਿ ਸਮਾਣਾ ਹਲਕਾ, ਨਾਭਾ ਹਲਕਾ, ਪਟਿਆਲਾ ਸ਼ਹਿਰੀ, ਪਟਿਆਲਾ ਦਿਹਾਤੀ, ਕਹਿਣ ਦਾ ਭਾਵ ਕਿ ਪਟਿਆਲਾ 1, ਪਟਿਆਲਾ 2, ਇਹਦੇ ਵੱਡੀ ਗਿਣਤੀ ਦੇ ਵਿੱਚ ਵਰਕਰ ਸ਼ਾਮਲ ਹੋਏ, ਸਮਾਜ ਸੇਵੀ ਸੰਸਥਾਵਾਂ ਦੇ ਹੋਰ ਆਗੂ ਵੀ। ਤੇ ਉਹਦੇ ਵਿੱਚ ਇੱਕ ਤਰਤੀਬ ਜਿਹੜੀ, ਕਿਉਂਕਿ ਪਿਛਲੇ ਸਮੇਂ ਸਰਜੀਤ ਸਿੰਘ ਰੱਖੜਾ ਸਾਹਿਬ ਵੱਲੋਂ, ਰੱਖੜਾ ਪਰਿਵਾਰ ਵੱਲੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ 10 ਕਰੋੜ ਰੁਪਈਆ ਉਹ ਹੜ੍ਹ ਪੀੜਤਾਂ ਦੀ ਸੇਵਾ ਦੇ ਲੇਖੇ ਲਾਉਣਗੇ ਆਪਣੀ ਨੇਕ ਕਮਾਈ ਦੇ ਵਿੱਚੋਂ। ਖੈਰ, ਅੱਜ ਦੀ ਬੈਠਕ ਦੇ ਵਿੱਚ ਸਰਜੀਤ ਸਿੰਘ ਰੱਖੜਾ ਦੀ ਪ੍ਰਧਾਨਗੀ ਹੇਠ, ਅਗਵਾਈ ਹੇਠ ਜਿਹੜੀ ਹੋਈ, ਉਹਦੇ ਵਿੱਚ ਇਹ ਹੜ੍ਹ ਸੇਵਾ ਸੰਬੰਧੀ, ਸਮਾਜ ਸੇਵਾ ਸੰਬੰਧੀ ਕਿਹੜੀ ਕਿਹੜੀ ਤਰਤੀਬ ਹੋਈ, ਉਹ ਜਿਹੜੀ ਗੱਲਬਾਤ ਦੇ ਅੰਸ਼ ਕਹਿ ਸਕਦੇ ਹਾਂ ਕਿ ਸਾਬਕਾ ਮੰਤਰੀ ਸਰਜੀਤ ਸਿੰਘ ਰੱਖੜਾ ਨਾਲ ਉਹ ਇਸ ਤਰ੍ਹਾਂ ਰਹੇ। ਸੋ ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਸਰਦਾਰ ਸਰਜੀਤ ਸਿੰਘ ਰੱਖੜਾ ਜੀ। ਸੋ ਰੱਖੜਾ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ, ਧੰਨਵਾਦ ਜੀ।
ਤੁਸੀਂ ਪਟਿਆਲਾ 'ਚ ਅੱਜ ਬੈਠਕ ਕੀਤੀ ਕਿ ਕਿਵੇਂ ਹੜ੍ਹ ਪੀੜਤਾਂ ਦੀ ਸਾਰ ਲਈ ਜਾਵੇ, ਰਣਨੀਤੀ ਲਿਖੀ ਹੈ। ਥੋੜ੍ਹਾ ਜਿਹਾ ਆਪਾਂ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਕਿਸ ਤਰ੍ਹਾਂ ਦਾ ਫੈਸਲਾ ਲਿਆ ਗਿਆ ਹੈ, ਕਿਉਂਕਿ ਤੁਸੀਂ ਪਿਛਲੇ ਸਮੇਂ 10 ਕਰੋੜ, ਕਹਿਣ ਦਾ ਭਾਵ ਕਿ ਰੱਖੜਾ ਪਰਿਵਾਰ ਵੱਲੋਂ ਜਿਹੜਾ ਡੋਨੇਟ ਕਰਨਾ ਸੀ ਹੜ੍ਹ ਪੀੜਤਾਂ ਦੀ ਸੇਵਾ ਲਈ। ਜੀ ਰੱਖੜਾ ਸਾਹਿਬ।
ਬਹੁਤ ਧੰਨਵਾਦ ਜੀ। ਦੇਖੋ, ਇਸ ਤਰ੍ਹਾਂ ਗੱਲ ਹੈ ਵੀ ਬਹੁਤ ਬੜਾ, ਮੈਂ ਕਹਿੰਦਾ, ਪਹਾੜ ਟੁੱਟਿਆ ਪੰਜਾਬ ਦੇ ਉੱਤੇ।
ਜੀ।
ਬਹੁਤ ਵੱਡੇ ਹੜ੍ਹ ਆਏ ਨੇ।
ਜੀ।
ਇਹ ਕੰਮ ਤਾਂ ਅਸੀਂ ਸ਼ੁਰੂ ਕਰ ਲਿਆ ਸੀ ਪਹਿਲਾਂ ਹੀ। ਇੱਧਰ ਜਿਹੜੇ ਪਟਿਆਲੇ ਦੇ ਪਿੰਡ ਸੀਗੇ, ਉੱਥੇ ਚਾਰਾ ਭੇਜਣਾ ਜਾਂ ਕੁਛ ਹੋਰ ਕਰਨਾ, ਇਹ ਤਾਂ ਅਸੀਂ ਪਹਿਲਾਂ ਕੰਮ ਸ਼ੁਰੂ ਕਰ ਲਿਆ ਸੀਗਾ।
ਜੀ।
ਤੇ ਅਸੀਂ 27 ਤਰੀਕ ਤੋਂ ਫਿਰ ਵੱਡੇ ਲੈਵਲ ਦੇ ਵਿੱਚ ਵੀ ਕਰਨ ਲੱਗੇ ਹਾਂ।
ਜੀ, 27 ਤੋਂ ਜੀ।
27 ਤਰੀਕ ਤੋਂ।
27 ਸਤੰਬਰ ਤੋਂ, ਠੀਕ ਹੈ ਜੀ।
ਤੇ ਹਾਂ, ਅਸੀਂ ਲੱਖ ਲੀਟਰ ਤੋਂ ਵੱਧ ਡੀਜ਼ਲ ਦੇਣਾ ਜੀ।
ਅੱਛਾ, ਠੀਕ ਹੈ ਜੀ।
ਤੇ 25 ਤੋਂ 50 ਹਜ਼ਾਰ ਤੱਕ ਸੀਮਿੰਟ ਵੀ ਦੇਣਾ ਜੀ।
ਸੀਮਿੰਟ।
ਚਾਰਾ ਵੀ ਦੇਣਾ ਜੀ।
ਥੈਲੇ, ਚਾਰਾ।
ਤੇ ਕਿਤਾਬਾਂ ਕਾਪੀਆਂ ਦੀ ਗੱਲ ਵੀ ਕਰਦੇ ਹਾਂ ਜੀ।
ਹਾਂ, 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 ਹਾਂ।
ਮਤਲਬ ਕਾਫੀ ਚੀਜ਼ਾਂ। ਜਦੋਂ ਇਹ ਸਾਡਾ ਇੱਥੇ ਇਕੱਠ ਹੋਇਆ ਸੀ, ਸਾਰੇ ਸਾਡੇ ਜਿਹੜੇ ਵਰਕਰ ਸੀਗੇ, ਸਾਡੇ ਭਰਾ ਸੀਗੇ, ਉਹ ਇਕੱਠੇ ਹੋਏ ਸੀਗੇ ਕਿ ਵੀ ਆਪਾਂ ਕਿਵੇਂ ਕਿਵੇਂ ਜਾ ਕੇ ਉਹ ਕਰਨਾ।
ਜੀ।
ਉਹ ਕਹਿੰਦੇ ਵੀ ਅਸੀਂ ਵੀ ਜਾ ਕੇ ਸੇਵਾ ਕਰਨੀ ਹੈ ਤੇ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਹੂੰ ਹੂੰ ਹੂੰ
ਤੇ ਉਹ ਕੀ ਕਰਨਾ, ਹਰ ਬੰਦੇ ਦਾ ਉਹਦੇ 'ਚ ਕੋਈ ਨਾ ਕੋਈ ਬੰਦਾ ਸੇਵਾ 'ਚ ਹਿੱਸਾ ਪਾਉਣਾ ਚਾਹੁੰਦਾ ਹੈ, ਕੋਈ ਹੋਰ ਕਰਨਾ ਚਾਹੁੰਦਾ ਹੈ, ਹਰ ਬੰਦੇ ਦੀ ਉਹ ਹੁੰਦੀ ਹੈ।
ਹੂੰ
ਸੋ ਮੈਂ ਤਾਂ ਧੰਨਵਾਦ ਕਰਦਾ।
ਕਹਿੰਦਾ ਭਾਵ ਰੱਖੜਾ ਸਾਹਿਬ, ਜਿੱਥੇ ਧਾਲੀਵਾਲ ਪਰਿਵਾਰ ਇਸ ਸਮਾਜ ਸੇਵਾ ਦੇ ਵਿੱਚ ਅੱਗੇ ਹੋਏਗਾ, ਉੱਥੇ ਨਾਲ ਤੁਹਾਡਾ ਜਿਹੜਾ ਨਾਲ ਵਾਲੇ ਸਹਿਯੋਗੀ ਹੈ ਸਾਰੇ, ਹਨਾ, ਜੇ ਕਹਿ ਸਕਦੇ ਹਾਂ ਕਿ ਤੁਹਾਡਾ ਆਪਣਾ ਹਲਕਾ ਸਮਾਣਾ ਹਲਕਾ, ਨਾਭਾ, ਪਟਿਆਲਾ 1, ਪਟਿਆਲਾ 2, ਕਹਿੰਦਾ ਭਾਵ ਕਿ ਪਟਿਆਲਾ ਸ਼ਹਿਰੀ ਦਿਹਾਤੀ, ਕਿਉਂਕਿ ਤੁਹਾਡਾ ਇਹ ਸਾਰੇ ਏਰੀਏ 'ਚ ਪ੍ਰਭਾਵ ਹੈ ਵੱਡੇ ਪੱਧਰ ਉੱਤੇ। ਅੱਜ ਬੈਠਕ ਦੇ ਵਿੱਚ ਇਹੀ ਫੈਸਲਾ ਲਿਆ ਕਿ ਆਪਾਂ ਸਾਰੇ ਇੱਕ ਮਹਾਜ ਦੇ ਤੌਰ ਤੇ ਸੇਵਾ ਵੱਲ ਵਧੀਏ। ਜੀ।
ਬਿਲਕੁਲ ਜੀ, ਜਦੋਂ ਅਸੀਂ ਕਿਸਾਨ ਅੰਦੋਲਨ 'ਚ ਗਏ ਆ, ਉਦੋਂ ਵੀ ਬੜੀ ਵੱਡੀ ਟੀਮ ਗਈ ਸਾਡੇ ਨਾਲ।
ਜੀ।
ਜਦੋਂ ਅਸੀਂ ਤਾਮਿਲਨਾਡੂ 'ਚ ਗਏ ਸੀਗੇ, ਉਦੋਂ ਵੀ 350 ਬੰਦਾ ਗਿਆ ਸੀਗਾ।
ਹੂੰ ਹੂੰ
ਸੋ ਅਸਲ ਸਭ ਤੋਂ ਵੱਡੀ ਸੇਵਾ ਤਾਂ ਜਿਹੜੀ ਹੱਥੀਂ ਸੇਵਾ ਕਰਦੇ ਹਾਂ ਅਸੀਂ, ਉਹ ਸਭ ਤੋਂ ਵੱਡੀ ਸੇਵਾ ਹੈ ਤੇ ਉਹ ਹਰ ਬੰਦੇ ਨੂੰ ਕਰਨੀ ਵੀ ਚਾਹੀਦੀ ਹੈ।
ਹੂੰ ਹੂੰ ਹੂੰ
ਤੇ ਘੱਟੋ ਘੱਟ ਮਤਲਬ ਆਪਣਾ ਜਿੰਨੀ ਮਦਦ ਜਿੰਨੀ ਚਿਰ ਆਪਾਂ ਕੋਲੇ ਜਾ ਕੇ ਕਰ ਲਾਂਗੇ, ਉਨੀ ਵਧੀਆ ਗੱਲ ਹੈ ਜੀ। ਅਸੀਂ ਕਹਿੰਦੇ ਕੋਈ ਪੈਸਾ ਕੋਈ ਮਿਸਯੂਜ਼ ਨਾ ਹੋਵੇ।
ਹਾਂ, ਬਿਲਕੁਲ ਬਿਲਕੁਲ। ਕਹਿੰਦਾ ਬਾਬਾ ਰਖੜਾ ਸਾਹਿਬ ਕਿ ਜਿਹੜਾ ਹੜ੍ਹ ਪੀੜਤ ਇਲਾਕਾ ਹੈ ਉੱਥੇ ਹੱਥੀਂ ਸੇਵਾ ਕਰਨੀ ਸਾਰਿਆਂ ਨਾਲ ਰਲ ਕੇ ਤੇ ਤੁਹਾਡੀ ਅਗਵਾਈ ਹੇਠ।
ਬੰਦ
ਤੇ ਕੀ ਇਹ ਦਰਸ਼ਨ ਸਿੰਘ ਧਾਲੀਵਾਲ ਉਹ ਵੀ ਪਹੁੰਚ ਰਹੇ ਇਸ ਸਮੇਂ ਕਿ ਅਜੇ ਉਹਨਾਂ ਦਾ ਪ੍ਰੋਗਰਾਮ?
ਨਹੀਂ, ਉਹ ਥੋੜ੍ਹੇ ਜਿਹੇ ਲੇਟ ਆਉਣਗੇ, ਬੇਟਾ ਮੇਰਾ ਆ ਗਿਆ ਤੇ ਉਹਨਾਂ ਨੇ ਥੋੜ੍ਹਾ ਜਿਹਾ ਲੇਟ ਆਉਣਾ ਹੈ।
ਅੱਛਾ ਜੀ, ਠੀਕ ਹੈ। ਚਰਨਜੀਤ ਸਿੰਘ ਧਾਲੀਵਾਲ ਸਾਹਿਬ ਵੀ ਫਿਰ ਉਹਨਾਂ ਦਾ
ਹਾਂ, ਲੇਟ ਹੀ ਆਉਣਗੇ ਜੀ ਉਹ।
ਕਿਉਂਕਿ ਤੁਹਾਡਾ ਪ੍ਰੋਗਰਾਮ ਤੁਸੀਂ ਤਿੰਨੇ ਭਰਾ ਹੀ ਇਹ ਸੇਵਾ ਕਾਜ ਦੇ ਵਿੱਚ ਜਦੋਂ ਸੁਨਾਮੀ ਆਉਂਦੀ ਹੈ ਤਾਮਿਲਨਾਡੂ ਤੱਕ ਤੁਸੀਂ ਪਹੁੰਚਦੇ ਹੋ ਨਾਲ ਲੈ ਕੇ ਸਾਥੀਆਂ ਨੂੰ, ਪੂਰੇ ਇਲਾਕੇ ਨੂੰ।
ਤੇ ਹਾਂਜੀ, ਹੁਣ ਉਹਨਾਂ ਨੇ ਮੇਰੇ ਬੇਟੇ ਨੂੰ ਭੇਜਤਾ ਤੇ ਉਹ ਥੋੜ੍ਹੇ ਜਿਹੇ ਆ ਜਾਣਗੇ, ਉਹਨਾਂ ਨੇ ਵੀ 5-7 ਦਿਨ ਤੱਕ ਉਹ ਵੀ ਆ ਜਾਣਗੇ।
ਜੀ ਜੀ। ਅੱਛਾ, ਸੁੱਖੀ ਧਾਲੀਵਾਲ ਪਹੁੰਚ ਗਿਆ ਭਾਰਤ ਪੰਜਾਬ।
ਹਾਂਜੀ ਹਾਂ, ਹਾਂਜੀ ਹਾਂ।
ਜੀ ਬਿਲਕੁਲ ਬਿਲਕੁਲ। ਖੈਰ ਰਖੜਾ ਸਾਹਿਬ, ਸਮਾਂ ਦਿੱਤਾ, ਬਹੁਤ ਧੰਨਵਾਦ।
ਧੰਨਵਾਦ, ਬਹੁਤ ਧੰਨਵਾਦ।
ਖੈਰ, ਇਹ ਸੀ ਹੜ੍ਹ ਸੇਵਾ ਤੇ ਹੜ੍ਹ ਸੇਵਾ ਉੱਤੇ ਜਿਵੇਂ ਪੰਜਾਬ ਕਹਿ ਸਕਦੇ ਹਾਂ ਕਿ ਦਾਨੀਆਂ ਦਾ ਇੱਕ ਸੂਬਾ ਹੈ, ਭਾਵੇਂ ਜਿੰਨੀ ਮਰਜ਼ੀ ਕੋਈ ਆਫਤ, ਕੋਈ ਕੁਦਰਤੀ ਮਾਰ ਪੈਂਦੀ ਹੈ ਤਾਂ ਪੰਜਾਬ ਫਿਰ ਖੜ੍ਹਾ ਹੁੰਦਾ ਹੈ। ਖੈਰ, ਹੁਣ ਫਿਰ ਇੱਕ ਵਾਰ ਪੰਜਾਬ ਖੜ੍ਹਾ ਹੋ ਰਿਹਾ ਹੈ। ਸਰਕਾਰਾਂ ਵੀ ਵੱਡੇ ਪੱਧਰ ਤੇ ਸਹਿਯੋਗ ਜਤਾ ਰਹੀਆਂ ਨੇ, ਪਰੰਤੂ ਜਿੱਥੋਂ ਤੱਕ ਲੋਕਾਂ ਤੱਕ ਜਿਹੜਾ ਹੈ ਦਾਨ ਦਾ ਪੈਸਾ ਪਹੁੰਚ ਰਿਹਾ ਹੈ ਜਾਂ ਕਿਸੇ ਵੀ ਪੱਧਰ ਦਾ, ਉਹ ਇੱਕ ਅਹਿਮ ਹੈ। ਖੈਰ, ਇਸ ਕੜੀ ਦੇ ਵਿੱਚ ਸਰਜੀਤ ਸਿੰਘ ਰੱਖੜਾ ਪਰਿਵਾਰ ਵੀ ਹੁਣ ਡੰਕੇ ਦੀ ਚੋਟ ਨਾਲ ਅੱਗੇ ਵਧ ਰਿਹਾ। ਖੈਰ, ਦੂਜੇ ਬੰਨੇ ਸਿਆਸਤ ਦੀ ਜੇਕਰ ਗੱਲ ਕਰ ਲਈਏ, ਗੁਆਂਢੀ ਰਾਜ ਹਰਿਆਣਾ, ਉੱਥੇ ਅੱਜ ਦੇਸ਼ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਤੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਤਾਊ ਦੇਵੀ ਲਾਲ, ਉਹਨਾਂ ਦਾ ਜਿਹੜਾ ਜਨਮ ਵਰ੍ਹੇਗੰਢ ਸੀ 112ਵੀਂ, ਉਹਦੇ ਸੰਬੰਧੀ ਕਹਿ ਸਕਦੇ ਹਾਂ ਕਿ ਰੋਹਤਕ ਦੇ ਵਿੱਚ ਇੱਕ ਇਨੈਲੋ ਵੱਲੋਂ ਵੱਡੀ ਰੈਲੀ ਕੀਤੀ ਗਈ ਅਭੈ ਚੌਟਾਲਾ ਸਾਹਿਬ ਦੀ ਅਗਵਾਈ ਦੇ ਵਿੱਚ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆਪਣਾ ਸੁਖਬੀਰ ਸਿੰਘ ਬਾਦਲ ਉਹ ਵੀ ਪਹੁੰਚਦੇ ਆ। ਸੁਖਬੀਰ ਸਿੰਘ ਬਾਦਲ ਨੇ ਵੱਡੇ ਪੱਧਰ ਉੱਤੇ ਗੁਹਾਰ ਲਗਾਈ ਹੈ ਕਿ ਪੰਜਾਬ ਤੇ ਹਰਿਆਣੇ ਨੂੰ ਜੇਕਰ ਬਚਾਉਣਾ ਹੈ ਤਾਂ ਖੇਤਰੀ ਪਾਰਟੀਆਂ ਨੂੰ ਉਹ ਤਾਕਤ ਦੇਣੀ ਬਹੁਤ ਜ਼ਰੂਰੀ ਹੈ।
ਨਾਲ ਹੀ ਉਹਨਾਂ ਨੇ ਕਿਹਾ ਕਿ ਦੇਸ਼ ਦੀ ਕਿਸਾਨੀ ਦੀ ਜੇਕਰ ਬਾਂਹ ਫੜੀ, ਲੰਮੇ ਸਮੇਂ ਬਾਂਹ ਫੜੀ, ਤਾਂ ਉਹ ਤਿੰਨ ਹੀ ਨੇਤਾ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਤਾਊ ਦੇਵੀ ਲਾਲ, ਚੌਧਰੀ ਚਰਨ ਸਿੰਘ ਤੇ ਸਵਰਗੀ ਪ੍ਰਕਾਸ਼ ਸਿੰਘ ਬਾਦਲ। ਖੈਰ, ਉਹਨਾਂ ਇੱਕ ਹੋਰ ਸਮਾਜਿਕ ਪੱਧਰ ਦਾ ਜਿਹੜਾ ਕਹਿ ਸਕਦੇ ਕਿ ਐਲਾਨਨਾਮਾ ਕੀਤਾ ਹੈ ਕਿ ਚੌਟਾਲਾ ਪਰਿਵਾਰ ਦੇ ਨਾਲ ਜਿਹੜੀ ਸਾਂਝ ਹੈ ਉਹ ਹੋਰ ਪੀਟੀ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਦੇਖਦੇ ਰਹੋ ਚੈਨਲ e-Mission Punjabi ਦਾ ਇਹ ਪ੍ਰੋਗਰਾਮ ਮੀਡੀਆ ਸਰਦਲ। ਰੱਬ ਰਾਖਾ।
E mission Punjabi.